Last day in Manali.
ਭੈਣ ਚੋ ਬਾਰਾਂ ਲੱਖ ਸਾਲਾ ਕੁਝ ਵੀ ਨਹੀਂ ਹੈਗਾ।
ਝੰਡਾ ਸਹੀ ਕਰ।
ਇੱਕ ਕੋ- ਕਹਿੰਦਾ ਇੱਕ ਕੋਟੇ ਦਾ ਮਹੀਨੇ ਦਾ ਬਾਰਾਂ ਲੱਖ, ਇੱਕ ਇੱਕ ਲੱਖ ਰੁਪਇਆ ਕੱਢਦਾ।
ਸਾਲ ਦਾ ਇੱਕ ਲੱਖ ਰੁਪਈਆ, ਉਹ ਵੀ ਲੀਸ ਤੇ।
ਐਦਾਂ ਦੀ ਚੀਜ਼ ਲੱਭ ਕੇ ਇਹਨਾਂ ਦੇ ਇਹਨਾਂ ਸਹਾਰੇ ਦਿੱਤੀ ਹੋਵੇ, ਜਾਏਗਾ ਨਹੀਂ, ਉਹ ਵੀ ਪੈਸੇ ਵੇਸਟ ਹੀ ਜਾਣੇ ਆ। ਐਦਾਂ ਦੇ ਹਜ਼ਾਰ ਰੁਪਿਆ ਹੀ ਜਾਣਾ ਬਸ ਮਹੀਨੇ ਦਾ, ਨਾਲੇ ਕੋਈ ਟੈਨਸ਼ਨ ਨਹੀਂ ਹੁਣ ਸਿਰ ਤੇ। ਗੱਲ ਸਹੀ ਆ। ਮੈਂ ਵੀ ਇਦਾਂ ਹੀ ਕਰਨਾ ਮੈਂ ਮੈਂ ਵੀ ਸਾਲ ਦੇ ਪੇ ਨਹੀਂ, ਵੈਸੇ ਮੇਰਾ ਤੇ ਪਤਾ ਨਹੀਂ ਕੀ ਆ, ਛੇ ਮਹੀਨੇ ਦਾ ਘੱਟੋ ਘੱਟ ਪੇ ਕਰ ਦੇਣਾ।
ਆਪਾਂ ਵੀ ਉੱਥੇ ਆਪਾਂ ਵੀ ਉੱਥੇ ਇਦਾਂ ਹੀ ਕਰੀਦਾ। ਸਾਲ ਦੇ ਸਾਨੂੰ ਉੱਥੇ ਸਸਤੇ ਪੈਂਦੇ ਆ ਨਾ, ਉੱਦਾਂ ਮੰਥਲੀ ਬਹੁਤ ਮਹਿੰਗਾ ਪੈ ਜਾਂਦਾ।
ਉਹ ਮੰਥਲੀ ਮਹਿੰਗਾ।
ਆ ਪਿਛਲੇ ਮਹੀਨੇ ਪੇ ਕਰਕੇ ਆਇਆ ਸੀ, ਨਹੀਂ ਤੇ ਹੁਣ ਮੈਂ ਮਈ 'ਚ ਜਾ ਕੇ ਪੇ ਕਰਨੇ ਸੀ।
ਉਹ ਮੈਂ ਆਪਣੀ ਡਾਈਟ ਡੂਟ ਸੈੱਟ ਕਰਨਾ, ਤੈਨੂੰ ਡਾਈਟ ਵਧਾਉਣੀ ਪੈਣੀ।
ਮਨੀਕਰਨ ਸਾਹਿਬ ਜਾਂਦੇ ਹੋਏ ਰਸਤੇ ਵਿੱਚ ਜਾਮ ਲੱਗ ਗਿਆ।
ਚੱਲ ਯਾਰ ਚੱਲ।
ਪਰੇ ਹੋਇਆ ਯਾਰ, ਕੀ ਡਿਆ ਕਰਨ ਫੋਟੋ ਤੇ ਖਿਚਾਉਣ ਦੇ। ਓਏ ਖਿੱਚਦੀ ਊ। ਇਹ ਭੱਜ ਗਿਆ ਉੱਥੋਂ।
ਤੇ ਰੱਖਦਾ ਤੈਨੂੰ। ਬਾਹਰ ਤੇ ਘੱਟਾ ਹੈਗਾ ਹੈਗਾ, ਮੈਨੂੰ ਲੱਗਦਾ ਤੇਰੇ ਕੈਮਰੇ 'ਚ ਵੀ ਘੱਟਾ ਵਾ, ਕੈਮਰਾ ਵੀ ਨਹੀਂ ਸਾਫ਼ ਆਉਂਦਿਆ।
ਨਹੀਂ, ਉਹ ਸ਼ੀਸ਼ੇ ਦਾ ਹੁੰਦੇ ਲੱਗੋ।
ਆ ਵੀ ਰੇਤਾ ਵਾ।
ਭੈਣ ਚੋ ਆਹ ਅਠਾਰਾਂ ਸੋਲਾਂ ਦਾ ਆ ਫਾਇਦਾ ਹੀ, ਕੁਝ ਕੋਈ ਫਰਕ ਨਹੀਂ ਇਹਨਾਂ ਦਾ, ਜਿੱਥੇ ਮਰਜ਼ੀ ਚੜਾਈ ਕਰ।
ਐ ਵਧੀਆ ਨੂੰ ਥਾਰ ਮੰਗਦਾ।
ਪੰਜਾਬ ਵਾਲੇ ਆ ਗਏ।
ਫੋਰਚੂਨਰ ਇੱਥੇ ਸੇਫ ਹੈ ਕਿ ਨਹੀਂ ਕੰਮ?
ਦੱਸ ਭੈਣ ਇਹ ਤੋਂ ਵੀ ਤਗੜੀ ਯਾਰ
ਲਗਜ਼ਰੀ ਦੀ ਲਗਜ਼ਰੀ ਹੈ।
ਹੋਰ, ਚਲੋ ਇਹ ਤੋਂ ਵੀ ਤਗੜੀ ਆ।
ਨਾ ਇਹ ਰਾਹ ਹੀ ਕਿਤੇ ਕਿੱਡੀ ਗੱਲ ਬਾਤ,
ਆ ਹੁਣ ਖਰਾਬ ਹੋਇਆ ਰਾਹ, ਹੁਣ ਖਰਾਬ ਹੋਇਆ ਏ।
ਉਹ ਕਿਹੜੀ ਜਾਣੀ
ਕਿੱਡੀ ਸੋਹਣੀ ਲੋਕੇਸ਼ਨ ਹੈ।
ਆਹ ਨਾਲ ਨਾਲ ਥੱਲੇ ਟੈਂਟ ਲੱਗੇ ਹੋਣੇ ਬੜੇ ਸੋਹਣੇ।
ਆ ਕਸੋਲ ਆ ਗਿਆ।
ਹਾਂ, ਹੋਰ ਪੰਜ ਛੇ ਕਿਲੋਮੀਟਰ ਇੱਥੋਂ ਬਸ।
ਕਸੋਲ ਆ ਗਿਆ ਆ,
ਕਸੋਲ ਦੀ ਬੜੀ ਲੋਕੇਸ਼ਨ ਵਧੀਆ ਵਾ।
ਕਸੋਲ ਆ ਗਏ ਜੇ,
ਹਾਂਜੀ ਭਾਜੀ,
ਕਸੋਲ ਪਹੁੰਚ ਗਏ ਜੇ।
ਰਿਵਰ ਸਾਈਡ ਉਹ ਚਾਲੂ ਹੋ ਜਾਣੇ ਟੈਂਟ, ਉਹ ਹੋਵੇ ਉਹ
ਹਾਂਜੀ ਕਸੋਲ।
ਗੱਡੀ ਵਿੱਚ ਬਹਿ ਜਾਣੀ, ਕਸੋਲ ਚੱਲੀਏ।
ਓਏ ਗਾਣਾ ਨਾ ਬੋਲ ਜਾਂਦਾ, ਵਲੋਗ ਬਣਾ ਜੋ ਕਰਕੇ ਗਾਣਾ ਕੱਢ।
ਹਾਂਜੀ ਬਾਬੂ ਜੀ,
ਸਾਊਂਡ ਬੰਦ ਕਰ।
ਹਾਂਜੀ,
ਕਸ਼ਮੀਰ ਵਾਲੀ ਫੀਲਿੰਗ ਆਉਂਦੀ ਤੁਹਾਨੂੰ ਮਨੀਕਰਨ ਸਾਹਿਬ ਆ ਗਈ?
ਤੁਹਾਨੂੰ ਆਉਂਦੀ ਆ,
ਨਹੀਂ, ਮੈਨੂੰ ਨਹੀਂ ਆਉਂਦੀ।
ਆਹ ਕਿਹੜਾ ਰੇਸਾ ਦੇ ਦਿੰਦਾ?
ਤੁਹਾਨੂੰ ਆਉਂਦੀ ਆ, ਫਿਰ ਸਾਨੂੰ ਵੀ ਆਉਂਦੀ, ਤੁਹਾਨੂੰ ਵੀ ਆਉਂਦੀ।
ਇਹ ਰੇਸ਼ਾ ਦਿੰਦਾ।
ਉਹ ਕੈਂਪਸ ਕਸੋਲ।
ਉਹ ਉੱਥੇ ਜਾ ਕੇ ਆਪਣਾ ਆਪ ਨਹੀਂ ਦਿਖਾਉਣਾ, ਲਿਫਾਫੇ 'ਚ ਨਹੀਂ ਜੀ ਪਾਉਣਾ ਲੰਗਰ, ਠੀਕ ਹੈ ਨਾ?
ਇਹਨਾਂ ਜੇਬਾਂ ਹੀ ਭਰਾ ਲੈ ਇਹਨੂੰ।
ਜਦੋਂ ਆਣ ਕੇ ਉਹ ਕਹਿੰਦਾ ਫੋਨ ਨਾ ਕਰਿਆ ਕਰੋ। ਮੈਂ ਇਹਨੂੰ ਮੈਸੇਜ ਕੀਤਾ, ਮੈਂ ਕੀ ਹੋਇਆ ਕਾਕੇ? ਕਹਿੰਦਾ ਪਤਾ ਨਹੀਂ ਭਾਜੀ, ਕਿਸੇ ਨੇ ਨਾ ਮੈਨੂੰ ਸ਼ਦਾਈ ਬਣਾਇਆ ਸੀ।
ਮੋਟਰਸਾਈਕਲ ਕਿੱਡੇ ਵਧੀਆ ਲੱਗੇ ਨਾ।
ਵੇਲਾ ਕਾਕੇ ਰਾਮੀ ਹੈਗੇ।
ਓਏ ਆ ਇਹ ਮਿਟਿਓਰ ਉਹ ਪੀਲੇ ਵਾਲਾ।
ਮਟਿਓਰ।
ਆ ਬੜਾ ਘੈਂਟ ਲੱਗਦਾ ਸੀ ਪੀਲਾ ਮਟਿਓਰ।
ਸਤਿ ਸ੍ਰੀ ਅਕਾਲ ਜੀ।
ਮਿਹਨਤੀ ਜੇ ਹੁੰਦੇ। ਲੁੱਕ ਤੇ ਉਹਦੇ ਉਹਦੇ ਵਰਗੀ ਯਾਰ ਹਰਲੇ ਵਰਗੀ ਅੱਗੋਂ।
ਨਹੀਂ ਚੱਲਦਾ ਇਹ ਬੜਾ ਸਮੂਥ ਹੀ ਬਾਬਾ, ਬਹੁਤ ਸਮੂਥ ਚੱਲਦਾ ਈ।
ਉੜਦਾ ਬੜਾ।
ਮੈਂ ਤੇ ਕਹੂੰਗਾ ਆਹੀ ਲੈ ਲਓ, ਬੜਾ ਹੀ ਪਿਆਰਾ ਹੈਗਾ ਯਾਰ। ਬੰਦਾ ਸਰਦਾਰ ਬੈਠਾ ਬੜਾ ਸੋਹਣਾ ਲੱਗਦਾ ਉੱਤੇ।
ਓ ਯਾਰ, ਆ ਸਾਰਾ ਕਸੋਲ ਆ।
ਹਾਂਜੀ ਹਾਂਜੀ, ਸਾਰਾ ਕਸੋਲ ਆ ਜੀ, ਕਸੋਲ ਆ ਗਏ ਆਪਾਂ ਜੀ।
ਹਾਂਜੀ ਬਾਬੂ ਜੀ, ਹਾਂਜੀ। ਉਹ ਇੱਥੇ ਕੈਫੇ ਹੈ ਨਾ, ਕੁੜੀ ਹੈਗੀ ਬੜੀ ਪਿਆਰੀ ਯਾਰ, ਉਹਦਾ ਕੈਫੇ ਹੈਗਾ ਮਤਲਬ।
ਆ ਹੰਟਰ ਆ ਲੱਗਾ ਈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੰਟਰ ਹੰਟਰ ਤੇਰੀ ਧੀ ਨੂੰ।
ਓਏ, ਤੈਨੂੰ ਛਿੱਤਰ ਪੈਣੇ ਹੋਣੇ ਇਹਦੇ।
ਮਾਥ ਮਾਇਆ ਨਾ ਇਹਦੇ।
ਓਏ, ਤੂੰ ਨਾ ਬੋਲ, ਸਟੋਰੀ ਪਾ ਦੇਂਗਾ ਇੰਸਟਾਗ੍ਰਾਮ ਤੇ, ਜਿੰਨੇ ਬਚਣਾ ਇੱਕ ਦੇ ਵਿੱਚੋਂ ਆਣ ਕੇ ਪੁੱਠੀਆਂ ਸਿੱਧੀਆਂ ਗੱਲਾਂ ਕਿਉਂ ਕਰਦੇ ਜੇ।
ਵਾਹਿਗੁਰੂ। ਪੰਜ ਤਾਰਾ।
ਇੱਕ ਹੋਰ ਗੱਲ ਚੁੱਕੀ ਗਈ।
ਚੰਗੀਆਂ ਯੂਟਿਊਬਰਾਂ। ਉਹ ਮੁੜ ਕੇ ਹੋਰ ਸੁਣ, ਉਹ ਫੋਟੋ ਮੇਰੀ ਭਰਾ ਭੂਆ ਦੇ ਮੁੰਡੇ ਨੇ ਲਾਈ ਸੀ, ਇਹਨੇ ਵੇਖ ਲਈ ਕਿਤੇ, ਇਹਦੇ ਯਾਰ ਸੀ ਉਹ ਦੂਜੇ, ਓਏ ਉਹ ਜਿਹੜੇ ਨਾਮਧਾਰੀ ਨੇ ਚਿੱਟੇ, ਜਿਨ੍ਹਾਂ ਨੇ ਕੈਫੇ ਖੋਲ੍ਹਿਆ ਪਹਿਲੋਂ।
ਸੋਚ।
ਸਾਰੀਆਂ ਸਰਾਵਾਂ ਹੀ ਆ। ਝੰਡਾ ਨਾ
ਪਾਰਕਿੰਗ ਚ ਲਾਈਏ ਗੱਡੀ ਨੂੰ।
ਨਹੀਂ ਲੱਗਦਾ ਬਹੁਤ ਉੱਚਾ ਇੱਥੇ।
ਨਹੀਂ ਲੱਗਦਾ।
ਲੱਗ ਵੀ ਜਾਊਗਾ, ਹੁਣ ਨਹੀਂ ਹੋਣਾ। ਹੱਡ ਪੈਰ ਖੁੱਲੇ ਹੁੰਦੇ ਆ।
ਗੁਰਦੁਆਰਾ ਮਨੀਕਰਨ ਸਾਹਿਬ
ਇੱਥੇ ਛਕਾ ਛੁਕਾ ਖਾਣਾ ਨਹੀਂ ਸਿਸਟਮ ਹੋਣਾ।
ਆ ਗਏ ਜੀ, ਗੁਰਦੁਆਰਾ ਮਨੀਕਰਨ ਸਾਹਿਬ ਆ ਗਏ ਜੀ, ਗੁਰੂ ਘਰ ਮਨੀਕਰਨ ਸਾਹਿਬ। ਇਹ ਦਰਸ਼ਨ ਕਰਾਂਗੇ।
ਜਿਨ ਜਵੰਦਿਆ ਪਤ ਨਹੀਂ ਮੋਇਆ ਮੰਦੀ ਸੋਏ, ਲਿਖਿਆ ਹੋਵੇ ਨਾਨਕਾ ਕਰਤਾ ਕਰੇ ਸੋਏ। ਮਹਲਾ ਪਹਿਲਾ। ਰੰਨਾ ਹੋਈਆਂ ਬੋਧੀਆਂ ਪੁਰਸੋ ਸਹੀ ਆਦ, ਸੀਲ ਸੰਜਮ ਸੁਧ ਪੰਨੀ ਖਾਣਾ ਖਾ ਜਾਜ ਸਰਮ ਵਿਆਹ ਕਰ ਆਪਣਾ।
ਆ ਵੀ ਇੱਧਰ ਆ ਦੱਸਿਆ ਹੋਇਆ। ਆ ਵੀ ਜਦੋਂ ਅੰਦਰ ਆਈਦਾ ਨਾ, ਕਿੰਨਾ ਸੇਕਾ ਆਉਂਦਾ,
ਇੱਥੇ ਸਾਰੇ ਮੇਰੀ ਸਾਧੂ ਸਾਧੂ ਦੀਆਂ ਅੱਖਾਂ ਹੀ ਅੱਖਾਂ ਬੜੇ ਨਾ ਬੈਠੇ ਦੇਖਣ ਜੇ ਕੋਈ ਬੈਠਾ ਹੋਊਗਾ।
ਕਿੰਨਾ ਸੇਕਾ ਆਉਂਦਾ ਇੱਥੇ। ਉਹ ਬੜੇ ਗਰਮੀ। ਅੱਛਾ,
ਤੈਨੂੰ ਕੌਣ ਹੱਥ ਦਿਆ ਨੂੰ ਹੱਥ ਲਾਉਣ ਨੂੰ ਮਾਮਾ?
ਗਰਮ ਬੜਾ ਹੈਗਾ ਜੀ, ਧਿਆਨ ਨਾਲ, ਗਰਮ ਬੜਾ ਹੈਗਾ ਜੀ। ਸੁਸਰੀਓ ਸਾਰੇ ਬਾਹਰ ਆ ਗਏ ਜੀ ਹੁਣ।
ਚੱਲ ਚੱਲੀਏ ਯਾਰ ਫਿਰ, ਕਿੱਥੇ ਬਾਕੀ ਬੰਦੇ?
ਚਲੋ ਬਾਕੀ ਬੰਦੇ ਬਾਹਰ ਹੀ ਆ।
ਆਪਣੇ ਜਿਹੜੇ ਸੀ ਹੁਣ
ਆ ਫੜੀ ਇੱਕ ਮਿੰਟ, ਮੈਂ ਵੇਖਦਾ।
ਇਹ ਮਾਰੇ ਹਾਂ।
ਸੱਚੀ ਦੇ ਦੇ ਹੋਣਗੇ ਪੰਦਰਾਂ ਮਿੰਟ ਤੋਂ ਵੱਧ।
ਕਿੰਨੇ ਗਿਆ ਪੰਦਰਾਂ ਮਿੰਟ ਚੜੇ।
ਬਸ ਕਰ, ਕੀ ਪਖੰਡ ਜੀ।
ਚਲੋ ਸਮਾਪਤੀ, ਹੁਣ ਵਾਪਸੀ ਚਲੀਏ। ਹੁਣ ਵਾਪਸੀ ਪੰਜਾਬ ਨੂੰ।
ਸੌ ਰੁਪਏ ਦਾ ਗਲਾਸ ਕਰਤਾ ਹੋਣਾ ਇਹਨੇ ਤੇ ਮੈਨੂੰ ਲੱਗਦਾ। ਉਹ ਭੈਣ ਚ ਪਿੱਛੇ ਉਹ ਫੋਟੋ ਵੀ ਲਾਈ।
ਠੰਡ ਗੈਸ ਪੂਰੀ ਵੀਹ ਪਰਸੈਂਟ।
ਠੰਡ ਪਾ। ਹਾਂਜੀ, ਕਿੱਧਰ?
ਤੇ ਅਗਲੇ ਦਾ ਚੱਲਿਆ ਅੱਗੇ।
ਦੋਵੇਂ ਪਾਸੇ ਵੱਜੀ ਹੁੰਦੀ ਉਹ ਉੱਧਰ ਵੇ।
ਆਇਓ ਆਇਓ ਮਹਾਰਾਜ।
ਕਹਿ ਰਿਹਾ ਉਹਨੂੰ ਕਹਿ ਤੁਹਾਡੀ ਵੀਡੀਓ ਬਣਾਉਣੀ।
ਲੀਮ ਕਿਦਰ ਕੋਕ ਦਾ ਟੇਸਟ, ਸੈਵਨ ਅਪ ਦਾ ਟੇਸਟ, ਮੁਰਿਟਾ ਖਾਟੀ ਐਨ ਮਿੱਟੀ ਮਿੱਟੀ ਖਾਟੀ ਸੂਚ ਮੀ ਬਨ ਕੇ ਆ
ਅਗੇਨ ਅਗੇਨ।
ਟੇਸਟੀ।
ਅੰਮ੍ਰਿਤਸਰ ਸਾਹਿਬ ਤੋਂ ਹੀ
ਤੇਰੇ ਫੋਟੋ ਫੋਨਾਂ ਦੁਆਲੇ ਲੱਗਾ ਰਹਿੰਦਾ ਤੂੰ ਤਾਂ।
ਸਹੀ ਹੈ।
ਚਲੋ ਸਹੀ ਆ ਫੇ ਭਾਜੀ।
ਆ ਜਾ ਭਾਜੀ ਨਾਲ ਫੋਟੋ ਖਿੱਚੀਏ ਯਾਰ।
ਨੂਰ ਆ ਜਾ।
ਐਕਟਿਵਾ ਵੀ ਬਣਾਇਆ।
ਬਸ ਪਹੁੰਚ ਗਏ ਹੁਣ ਅੰਮ੍ਰਿਤਸਰ, ਕੁਲਚੇ ਕਲਚੇ ਖਾ ਲਏ ਆ ਤੇ ਚਲੀਏ ਘਰ ਨੂੰ।
ਹੁਣ ਮਰ ਜਾਓ ਸੂਈ ਕੁੱਤੀ ਵਾਂਗੂ, ਸੋ ਜਾਓ ਜਾ ਕੇ।
ਲੱਸੀ ਪੀਣੀ ਜਾਂਦੇ ਅਜੇ,
ਹੁਣ ਲੱਸੀ ਪੀਣੀ ਆ ਤੇ ਖੰਭੇ 'ਚ ਵੱਜਣਾ।
ਸੋਹਣਾ ਘੂਕ।
ਲੋ ਜੀ, ਚੋਬਰ ਜਵਾਨ ਖਾ ਕੇ ਦੋ ਦੋ ਕੁਲਚੇ ਹੁਣ ਇਹ ਮੰਜੇ ਮੱਲਣਗੇ।
ਪਹੁੰਚ ਗਏ ਅੰਮ੍ਰਿਤਸਰ ਤੇ ਹੁਣ ਬਾਹਰ ਰੈਸਟ ਕਰਨੀ ਆ।
ਸੌ ਫੁੱਟੀ।
ਹੁਣ ਇਹ ਰੈਸਟ ਕਰਕੇ ਫਿਰ ਵਲੋਗ ਬਣਾਉਣਗੇ, ਫਿਰ ਪੰਜੇ ਜਣੇ ਇਕੱਠੇ ਬਹਿ ਕੇ ਵੇਖਣਗੇ ਤੇ ਪੰਜ ਵਿਊ ਹੋਣਗੇ ਵੱਖੋ ਵੱਖ ਫੋਨ ਤੋਂ। ਪੰਜ ਵਿਊ ਹੋ ਜਾਣਗੇ ਫਿਰ ਉਹਦੇ।
ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ।
ਇੱਧਰ ਕਿੱਧਰ ਚੱਲਿਆ ਵਾ?
ਇੱਧਰੋਂ ਨਹੀਂ ਪਾਉਣਾ, ਉੱਥੇ ਸੋੜ ਕਰੋ ਅੱਗੋਂ ਪਾਉਣਾ।
ਸਾਲਾ ਵੇਖਦਾ ਜੇ ਵੀ ਕਿ ਭੈਣ ਚੋ ਘੁੰਮ ਕੇ ਪੂਰੀ ਦੁਨੀਆ ਦੇ ਅਜੇ ਵੀ ਘਰੇ ਜਾਣ ਦਾ ਜੀ ਨਹੀਂ ਕਰਨ ਦਿਆ ਜੀ।
ਰਣਜੀਤ ਆਉਣੀ ਤਾਂ ਨਹੀਂ ਜਾਣਾ
ਓਏ, ਤੇਰੇ ਮੱਠੀ ਛੋਲੇ ਵਾਲਾ ਆ ਗਿਆ ਈ
ਆਓ।
ਬੱਚਿਆਂ ਨੂੰ ਅੰਮ੍ਰਿਤਸਰ ਆ ਕੇ ਗੱਡੀ ਫੜਾਈ ਗਈ ਆ।
ਤੇਰਾ ਯਾਰ, ਤੇਰਾ ਯਾਰ ਆ ਗਿਆ ਈ ਓਏ, ਦਸ ਰੁਪਏ ਦੇ ਮੱਠੀ ਛੋਲੇ ਖਾਣ ਵਾਲੇ।
ਅੱਗੇ ਥੋੜੇ ਜਿਹੇ ਖਰਾਬ ਹੋ ਗਏ ਸੀ ਬੱਚੇ।
ਆਹੋ।
ਲਾਸਟ 'ਤੇ ਪੂਰੇ ਟੂਰ ਦਾ ਰਿਵਿਊ ਦਿੰਦੇ ਹਾਂ। ਬਹੁਤ ਵਧੀਆ ਰਿਹਾ, ਸਾਰੇ ਜਣਿਆਂ ਨੇ ਖੂਬ ਇੰਜੋਏ ਕੀਤਾ ਅਤੇ ਗੱਡੀਆਂ ਦੀ ਐਵਰੇਜ ਵੀ ਬਹੁਤ ਸਹੀ ਰਹੀ। ਥਾਰ ਦੀ ਐਵਰੇਜ ਬੈਸਟ ਸੀ ਅਤੇ ਬਲੈਰੋ ਦੀ ਐਵਰੇਜ ਥੋੜ੍ਹੀ ਜਿਹੀ ਘੱਟ ਸੀ ਕਿਉਂਕਿ ਉਹ ਮੋਡੀਫਾਈ ਕਰਾਈ ਹੋਈ ਸੀ, ਟਾਇਰ ਉਹਦੇ ਦੂਜੇ ਪਾਏ ਹੋਏ ਸੀ। ਬਾਕੀ ਸਾਰਿਆਂ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ। Thank you ਜੀ।